ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਪਿੰਡ ਆਇਆ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਦੋ ਵੈੜਾਂ ਆ ਪੂਰੇ ਕਮਾਲ ਦੀਆਂ, ਲੈਣੇ ਇਹਨਾਂ ਦੀ ਪੂਰੀ ਡਿਟੇਲ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ। ਜਰਸੀ ਆ ਪੂਰੇ ਕਮਾਲ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਤੇ ਉਦਣ ਵਾਲੀਆਂ ਦਾ ਫਿਰ ਰਿਜ਼ਲਟ ਕਿੱਦਾਂ ਰਿਹਾ?
ਬਹੁਤ ਵਧੀਆ ਰਿਜ਼ਲਟ ਰਿਹਾ ਵੀਰ ਜੀ। ਤੁਸੀਂ ਡੇਢ ਵਜੇ ਵੀਡੀਓ ਪਾਈ ਸੀ, ਮਤਲਬ ਇੱਕ ਘੰਟੇ 'ਚ ਮਾਲ ਵੇਚ ਗਿਆ ਸੀ।
ਹਾਂਜੀ, ਚਲੋ ਵਧੀਆ ਹੋ ਗਿਆ ਤੇ ਟਾਈਮ ਨਾਲ ਵਿਹਲੇ ਹੋ ਗਏ।
ਹਾਂਜੀ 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 ਹਾਂਜੀ, ਸਾਫ ਪਸ਼ੂ।
ਨਹੀਂ, ਪਸ਼ੂ ਵੀ ਚੰਗੇ ਇਹਨਾਂ ਨਾਲੇ ਸਾਫ਼ ਪਸ਼ੂ ਜਿਹੜਾ ਹੁੰਦਾ ਉਹਦਾ ਲਾਂਭੇ ਵਾਲਾ ਹੋਵੇ ਤੇ ਆਪੇ ਤਾਂ ਟਾਈਮ ਲੱਗਦਾ।
ਹਾਂਜੀ। ਨਹੀਂ ਨਹੀਂ ਨਹੀਂ, ਆਪਾਂ ਵੀਰਾਂ ਨੇ ਇਹ ਗੱਲ ਕਹੀ, ਆਪਣੀ ਤਸੱਲੀ ਕਰਕੇ ਖੜੋ।
ਤਸੱਲੀ।
ਹਾਂਜੀ
ਹੁਣ ਵੀ ਇੱਕ ਤੁਹਾਡੇ ਕੋਲ ਵੈੜ ਹੋਣ ਲੱਦਣ ਆਉਂਦੇ ਉਦਣ ਦੀ ਅਜੇ।
ਹਾਂਜੀ ਵੀਰ ਜੀ, ਆਉਣ ਡੇ ਸੀ ਆਪਾਂ।
ਉਹ ਮੈਂ ਦੋ ਤਿੰਨ ਡੰਗ ਚਵਾਈ ਹੋਣਾ।
ਤਿੰਨ ਡੰਗ ਵੈੜ ਚਵਾਈ ਆ, ਦੁੱਧ ਆਪਾਂ ਦੱਸਿਆ ਸੀ ਸਤਾਰਾਂ ਕਿਲੋ, ਸਾਢੇ ਅਠਾਰਾਂ ਕਿਲੋ ਵੀਰ ਜੀ ਵੈੜ ਦੇ ਥੱਲੇ ਦੁੱਧ ਨਿਕਲਿਆ ਜੀ।
ਠੀਕ ਹੈ। ਹਾਂਜੀ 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 ਉਹ ਵੀ ਸ਼ਾਇਦ ਆਪਣੇ ਵੀਡੀਓ ਬਣਾਉਂਦੇ ਚ ਆ ਜਾਣ, ਨਹੀਂ ਆਉਣਗੇ ਤੇ ਮਗਰੋਂ ਆ ਜਾਣਗੇ, ਆਉਣ ਡੇ ਬੰਦੇ।
ਹਾਂਜੀ ਹਾਂਜੀ, ਉਹ ਵੀ ਆਉਣੀ ਹੌਲੀ।
ਚਲੋ, ਤੇ ਆਹ ਵੈੜ ਇੱਕ ਨਾਲ ਪਾਈ ਸੀ ਉਦਣ।
ਹਾਂਜੀ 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 ਹਾਂਜੀ, ਇਹ ਵੀਰ ਜੀ ਪਾਈ ਸੀ ਵੈੜ, ਉਹ ਵੀਰ ਨੇ ਨਾ ਸਾਈ ਪਾਈ ਸੀ ਤੇ ਬਾਅਦ ਚ ਮੇਰਾ ਵੀਰ ਆਂਦਾ ਸੀ ਕਿ ਪੈਸੇ ਨਹੀਂ ਬਣੇ, ਤੇ ਫਿਰ ਇਸ ਕਰਕੇ ਉਹਨੇ ਨਹੀਂ ਕੈਂਸਲ ਕਰਤਾ, ਦੂਜੀਆਂ ਲੈ ਗਏ।
ਹਾਂਜੀ ਹਾਂਜੀ, ਠੀਕ ਆ। ਦੂਜੀਆਂ ਦੋਵੇਂ ਲੈ ਗਏ ਆ, ਜਰਸੀ ਵੀ ਚਲ ਗਈ ਤੇ ਦੂਜੀ ਦੇ ਉਹ ਲੈਣ ਆਉਂਦੇ ਆ।
ਹਾਂਜੀ, ਉਹ ਲੈਣ ਆਉਂਦੇ ਜੇ।
ਠੀਕ ਹੈ ਜੀ। ਜਰਸੀ ਤੇ ਉਦੋਂ ਹੀ ਲੈ ਗਏ ਮੇਰੇ ਖਿਆਲ।
ਹਾਂਜੀ, ਨਹੀਂ ਉਹ ਮਤਲਬ ਅੱਧੇ ਘੰਟੇ ਦੇ ਵਿੱਚ ਵਿੱਚ, ਮਤਲਬ ਘੰਟੇ ਦੇ ਡੇਢ ਲੈ ਗਏ ਸੀ, ਵੀਹਾਂ ਮਿੰਟਾਂ 'ਚ ਵਿਕੀ ਸੀ ਤੇ ਬਾਅਦ ਚ ਗੱਡੀ ਲੇਟ ਸੀ।
ਅੱਛਾ, ਉਹ ਛੇਤੀ ਲੈ ਗਏ। ਠੀਕ, ਚਲੋ ਇਹ ਵੀ ਵਧੀਆ ਕੀਤਾ ਜਿੰਨਾ ਭਰਾਵਾਂ ਆਪਣੀ ਤਸੱਲੀ ਕੀਤੀ ਆ।
ਹਾਂਜੀ, ਤਸੱਲੀ ਕਰਕੇ।
ਹੁਣ ਤੁਹਾਨੂੰ ਕੋਈ ਲਾਂਭੇ ਵਾਲਾ ਕੰਮ ਨਹੀਂ ਰਿਹਾ।
ਹਾਂਜੀ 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 ਹਾਂਜੀ।
ਠੀਕ ਹੈ ਨਾ? ਤੇ ਦੱਸੋ ਹਾਂ ਆਪ ਨਾਮ ਐਡਰੈਸ ਆਪਣਾ।
ਨਾਮ ਮੇਰਾ ਹੈਗਾ ਜੀ ਗੋਪੀ, ਪਿੰਡ ਮੋਹਨ ਭੰਡਾਰੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਜੇ ਅੱਸੀ ਪੰਜ ਅਠਤਾਲੀ ਬਾਈ ਨੌ ਸੌ ਛੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿਹੜੀ ਤੋਂ ਕਰੀਏ ਸਟਾਰਟ ਅੱਜ ਫਿਰ? ਇਹਦੇ ਤੋਂ ਕਰ ਲਈਏ ਪਹਿਲਾਂ ਵੱਡੀ ਤੋਂ ਹੀ।
ਤੇ ਹਾਂਜੀ, ਇਹ ਤੋਂ ਕਰ ਲਓ ਜੀ।
ਲਓ ਜੀ ਵੀਰ ਜੀ, ਇਹ ਕਿੰਨੇ ਦਿਨ ਖੜਦੀ ਜੇ?
ਇਹ ਵੀਰ ਜੀ ਇਹਦੇ ਅਠਾਈ ਕੁ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ।
ਅੱਛਾ, ਅਠਾਈ ਕੁ ਦੇ ਤਰੀਕ ਨੂੰ ਦਿਨ ਪੂਰੇ ਹੋਣੇ ਆ। ਤੇ ਥਣ ਦੀ ਇੱਕ ਦੀ ਤਿਲ ਆ।
ਹਾਂਜੀ ਹਾਂਜੀ ਹਾਂਜੀ, ਅਗਲੇ ਥਣ ਦੀ ਤੇਲ।
ਹਾਂਜੀ, ਤੇ ਕਿੰਨਾ ਵੀਰ ਜੀ, ਕਿੰਨਾ ਦੁੱਧ ਕਿੰਨਾ ਚਵਾ ਜੂਗਾ ਇਹ?
ਦੁੱਧ ਵੀਰ ਜੀ ਅਠਾਰਾਂ ਤੋਂ ਵੀਹ ਪਲੱਸ ਚਵਾਊਗੀ, ਵੈੜ ਵੱਡੀ ਆ ਤੇ ਆਪਾਂ ਚੋਈ ਤੋਕੜ ਵੀ ਚੋਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੋਰ ਕੇ ਵੇਖਾਂ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਤੋਰੀਏ ਇਹਨੂੰ। ਲਓ ਜੀ, ਥੋੜੀ ਜਿਹੀ ਕੱਚੀ ਆ, ਬਾਕੀ ਸਾਈ ਇਹਦੀ ਉਦੋਂ ਵੀ ਪਈ ਵੀਰ ਦੱਸਦਾ। ਚਲੋ ਕਿਸੇ ਨੇ ਨਹੀਂ ਖੜੀ, ਪੈਸੇ ਨਹੀਂ ਬਣੇ।
ਹਾਂਜੀ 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 ਹਾਂ
ਹੈ ਪੂਰੀ ਬਰੀਡ ਬਰੂਡ ਕਰੋ ਵੈੜ ਦੀ ਚੈੱਕ। ਬੋਦੀ ਵਾਲੀ ਵੈੜ ਜੇ ਤੇ ਹੈ ਵੀ ਕੱਦ ਵਜਣ ਵਾਲੀ ਆ, ਦੁੱਧ ਵੀ ਇਹਨੇ ਚਵਾ ਹੀ ਜਾਣਾ ਤਕਰੀਬਨ। ਹਾਂਜੀ, ਲੈ ਵੀ ਜੀ, ਥਣ ਥੁਣ ਚੰਗਾ ਲੱਗਾ ਜੀ ਇਹਨੂੰ। ਬਈ ਥਣ ਥੁਣ ਲਾਗੇ ਤੋਂ ਕਰੋ ਚੈੱਕ। ਲਓ ਜੀ, ਪੂਰੇ ਕਮਾਲ ਦੀ ਆ।
ਹਾਂਜੀ।
ਵੀਰ ਜੀ, ਕਿੰਨਾ ਜੇ ਮੁੱਲ ਇਹਦਾ ਜਾਇਜ਼ ਜਿਹਾ ਕਰ ਦਈਏ?
ਮੁੱਲ ਤੇ ਚਾਲੀ ਹਜ਼ਾਰ ਜੀ।
ਹਾਂਜੀ, ਜੈਸਨ ਵਾਲਾ ਕਰੀਏ।
ਜੈਸ਼ਨ ਉਹ ਪੈਂਤੀ ਹਜ਼ਾਰ ਦੀ ਹੋਣੀ ਜੀ।
ਪੈਂਤੀ ਦੀ ਮੈਂ ਕਰ ਦਈਏ, ਚੌਂਤੀ ਦੀ ਨਾ ਕਰ ਦਈਏ।
ਚਲੋ ਤੁਹਾਡਾ ਮਾਨ ਤਾਨ ਕੋਈ ਗੱਲ ਨਹੀਂ ਕਰਦਾ।
ਚੌਂਤੀ ਹਜ਼ਾਰ ਦੇ ਵੀ ਐਡੀਆਂ ਮਿਲਦੀਆਂ ਨਹੀਂ। ਜੇ ਵੈੜ ਤਿਲ ਨਾ ਹੁੰਦੀ ਤੇ ਵੈੜ ਸੱਤਰ ਹਜ਼ਾਰ ਦੀ ਸੀ।
ਹਾਂਜੀ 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 ਹਾਂਜੀ, ਹੈਗੀ ਜ਼ਰੂਰ।
ਠੀਕ ਹੈ, ਸੱਤਰ ਅੱਸੀ ਹਜ਼ਾਰ ਦੀ ਵੈੜ ਬਣਦੀ ਸੀ।
ਹਾਂਜੀ ਹਾਂਜੀ
ਤੇ ਅੱਗੇ ਤੋਹਫਾ ਆ ਗਿਆ ਜੇ ਪੂਰੇ ਕਮਾਲ ਦਾ।
ਹਾਂਜੀ,
ਲਓ ਜੀ, ਜਰਸੀ ਆ, ਪੂਰੇ ਕਮਾਲ ਦੀ ਆ ਤੇ ਹੈ ਹਿਸਾਬ ਨਾਲ ਪੂਰੀ ਜੰਮੀ ਗੁੰਦੀ ਜੇ, ਪਲੀ ਆ ਹਿਸਾਬ ਨਾਲ।
ਜਰਸੀ ਪਿਓਰ।
ਵੀ ਜੀ, ਕੀ ਡਿਟੇਲ ਜੇ ਇਹਦੀ?
ਹਾਂਜੀ। ਇਹਦੀ ਵੀਰ ਜੀ ਇਹ ਨਾ ਕੋਈ ਦਿਨ ਚਾਰ ਪੰਜ ਲੈਂਦੀ ਜੇ, ਦੂਜਾ ਸੂਆ ਜੇ।
ਅੱਛਾ, ਚਾਰ ਪੰਜ ਦਿਨ ਲੈਂਦੀ ਹੈ। ਠੀਕ ਹੈ ਜੀ, ਤੋਰੀਏ ਵੀਰ ਜੀ ਇਹਨੂੰ ਵੀ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਚ ਵਾਜੂਗਾ ਇਹ ਦੁੱਧ ਦੇ?
ਦੁੱਧ ਵੀਰ ਜੀ ਇਹ ਪੰਦਰਾਂ ਸੋਲਾਂ ਕਿਲੋ ਤੇ ਚਵਾਊਗੀ, ਪਹਿਲੇ ਸੂਏ ਕੋ ਬਾਰਾਂ ਚੌਦਾਂ ਕਿਲੋ ਦੁੱਧ ਕੱਢਿਆ ਜੀ।
ਠੀਕ ਆ, ਆਹ ਖੁੱਲੇ ਥਣ ਲੇਵੇ ਦੀ ਪੂਰੇ।
ਹਾਂਜੀ
ਲਓ ਜੀ, ਪੂਰੀਆਂ ਹਿਸਾਬ ਨਾਲ ਪੰਡਾਂ ਹੀ ਪਾਈ ਫਿਰਦੀ ਆ, ਥਣ ਥੁਣ ਵੀ ਚੰਗਾ ਲੱਗਾ ਜੇ।
ਹਾਂਜੀ ਹਾਂਜੀ ਹਾਂਜੀ
ਬਾਕੀ ਢਿੱਲਾਂ ਢੁੱਲਾਂ ਜੇ ਪੂਰੀਆਂ ਕਵਰ ਕਰ ਜੂਗੀ। ਬਈ ਜਰਸੀ ਨਾਲ ਸਾਹੀਵਾਲ ਦਾ ਥੋੜਾ ਕ੍ਰੋਸ ਆ।
ਹਾਂਜੀ ਹਾਂਜੀ ਦੁੱਧ ਮੱਝਾਂ ਵਰਗਾ ਹੋਊਗਾ ਵੈੜ ਦਾ।
ਠੀਕ ਹੈ ਵੀਰ ਜੀ। ਬਾਕੀ ਥਣ ਦੇ ਬਾਅਦ ਢਿੱਲਾਂ ਢੁੱਲਾਂ ਬੜੀਆਂ ਪੂਰੀਆਂ ਕਵਰ ਕਰ ਜੂਗੀ ਅਜੇ।
ਹਾਂਜੀ ਹਾਂਜੀ
ਠੀਕ, ਤੇ ਵੀਰ ਜੀ ਮੁੱਲ ਕਿੰਨਾ ਜੀ ਇਹਦਾ?
ਹਾਂਜੀ ਹਾਂਜੀ ਮੁੱਲ ਮੁੱਲ ਤੇ ਬਤਾਲੀ ਹਜ਼ਾਰ ਜੀ।
ਨਹੀਂ, ਜਾਇਜ਼ ਜਾਇਜ਼ ਕਰੀਏ, ਚਾਲੀ ਤੋਂ ਅੰਦਰ ਲੈ ਆਈਏ ਇਹਨੂੰ।
ਵੇਖ ਲਓ, ਕਰ ਲਓ ਮਾਨਤਾਨ ਜਿੰਨਾ ਹੁੰਦਾ ਜੀ।
ਅਠੱਤੀ ਹਜ਼ਾਰ ਦੀ ਫਿਰ ਕਰ ਦਈਏ ਮੈਂ ਤੇ ਨਾ।
ਦੇ ਦਾਂਗੇ, ਕੋਈ ਗੱਲ ਨਹੀਂ।
ਬਾਈ ਚਲੋ ਕੋਈ ਦੂਰੋਂ ਨੇੜੇ ਭਰਾ ਆਊਗਾ ਤੇ ਮਾਨ ਤਾਨ ਥੋੜਾ ਬਹੁਤਾ ਕਰ ਦਿਓ।
ਥੋੜਾ ਬਹੁਤਾ ਕਰਦਾ, ਹਜ਼ਾਰ ਇੱਕ ਹੋਰ ਛੱਡਾਂਗੇ, ਸੈਂਤੀ ਹਜ਼ਾਰ ਦੀ ਵੈੜ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਈ ਚਲੋ ਕੋਈ ਗੱਲ ਨਹੀਂ, ਸੂਈਆਂ ਸਵਾਈ ਜਿਹੜੀ ਸੂਈ ਆ ਉਹਨੂੰ ਦੋਵੇਂ ਗੱਭਣਾਂ ਦੇ ਹਿਸਾਬ ਨਾਲ ਇੱਥੋਂ ਤਸੱਲੀ ਕਰ ਲੈਣ ਭਰਾ, ਠੀਕ ਹੈ ਨਾ?
ਹਾਂਜੀ ਹਾਂਜੀ ਆਪਣੇ ਐ ਪਾਸ ਕਰਕੇ ਖੜਨਾ।
ਹਾਂ, ਗੱਭਣਾ ਪਾਸ ਕਰ ਲੈਣ ਤੇ ਫਿਰ ਉਹ ਥਣ ਥੁਣ ਟਿੱਪ ਲੈਣ ਆਪਣੇ।
ਹਾਂਜੀ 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 ਠੀਕ।
ਠੀਕ ਹੈ ਵੀਰ ਜੀ, ਤਸੱਲੀ ਕਰਨ ਭਰਾ।